ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜਿੰਦਾਬਾਦ।
ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਧੌਲਪੁਰ 'ਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਰਵਾਇਤੀ ਪਾਰਟੀਆਂ ਦੇ ਦਰਜਨਾਂ ਪਰਿਵਾਰ, ਬਲਬੀਰ ਸਿੰਘ ਪੰਨੂ ਨੇ ਕਰਵਾਈ ਸ਼ਮੂਲੀਅਤ। ਹਲਕਾ ਫਤਿਹਗੜ੍ਹ ਚੂੜੀਆਂ ਦੇ ਅਧੀਨ ਆਉਂਦੇ ਪਿੰਡ ਧੌਲਪੁਰ ਵਿਖੇ ਵੱਖ-ਵੱਖ ਰਵਾਇਤੀ ਪਾਰਟੀਆਂ ਦੇ ਪਰਿਵਾਰਾਂ ਵੱਲੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦਾ ਐਲਾਨ ਕੀਤਾ ਗਿਆ। ਇਸ ਮੌਕੇ ਕਰਵਾਏ ਗਏ ਇੱਕ ਸਮਾਗਮ 'ਚ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਨੇ ਸ਼ਿਰਕਤ ਕੀਤੀ ਅਤੇ ਇਸ ਮੌਕੇ ਉਹਨਾਂ ਵੱਲੋਂ ਸਾਬਕਾ ਸਰਪੰਚ ਅਵਤਾਰ ਸਿੰਘ, ਦਿਲਪ੍ਰੀਤ ਸਿੰਘ, ਕੇਹਰ ਸਿੰਘ, ਹਰਜਿੰਦਰ ਸਿੰਘ ਅਤੇ ਪਰਮਜੀਤ ਕੌਰ ਨੂੰ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਵਾਇਆ ਅਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਸੰਬੋਧਨ ਕਰਦਿਆਂ ਕਿਹਾ ਕਿ ਪਿੰਡ ਧੌਲਪੁਰ ਦੇ ਜੋ ਚਾਲੀ ਪੈਂਤਾਲੀ ਰਵਾਇਤੀ ਪਾਰਟੀਆਂ ਦੇ ਆਗੂ ਅਤੇ ਵਰਕਰ ਆਮ ਆਦਮੀ ਪਾਰਟੀ ਸ਼ਾਮਲ ਹੋਏ ਹਨ, ਉਹਨਾਂ ਦਾ ਸਵਾਗਤ ਕੀਤਾ ਜਾਵੇਗਾ ਤੇ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਬਣਦਾ ਮਾਨ ਸਨਮਾਨ ਵੀ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਆਉਣ ਨਾਲ ਸ਼ੈਰੀ ਕਲਸੀ ਦੀ ਚੋਣ ਮੁਹਿੰਮ ਨੂੰ ਵੱਡਾ ਹੁੰਗਾਰਾ ਮਿਲਿਆ ਹੈ।
ਪਿੰਡ ਧੌਲਪੁਰ ਵਿਖੇ ਅੱਜ ਸਾਬਕਾ ਸਰਪੰਚ ਅਵਤਾਰ ਸਿੰਘ, ਸਾਡਾ ਵੀਰ ਦਿਲਪ੍ਰੀਤ, ਸਾਡਾ ਵੀਰ ਕੇਹਰ ਸਿੰਘ, ਸਾਡਾ ਭਰਾ ਹਰਜਿੰਦਰ ਸਿੰਘ, ਸਾਡੀ ਭੈਣ ਪਰਮਜੀਤ ਕੌਰ, ਅੱਜ ਇਹਨਾਂ ਦੀ ਯੋਗ ਅਗਵਾਈ ਹੇਠ ਪਿੰਡ ਦੇ ਵਿੱਚੋਂ ਤਕਰੀਬਨ ਚਾਲੀ ਤੋਂ ਪੰਤਾਲੀ ਪਰਿਵਾਰ ਜੋ ਦੋਨਾਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਬੜੀ ਮਨ ਨੂੰ ਦੁੱਖ ਲੱਗਦਾ ਹੈ ਮੇਰੇ, ਮੈਂ ਜਦੋਂ ਪਿੰਡਾਂ ਦੇ ਵਿੱਚ ਜਾਂਦਾ ਵਾਂ, ਅੱਖਾਂ 'ਚੋਂ ਅੱਥਰੂ ਆਉਂਦੇ ਨੇ। ਉਹ ਪਰਮਾਤਮਾ ਦੇ ਹਾਜ਼ਰ ਨਾਜ਼ਰ ਕਹਿ ਰਿਹਾ, ਗੁਰਬਾਣੀ ਦਾ ਟਾਈਮ ਹੈ, ਰਹਿਰਾਸ ਦਾ ਟਾਈਮ ਹੈ, ਅੱਖਾਂ 'ਚੋਂ ਰੋਣ ਆਉਂਦਾ ਹੈ ਪਿੰਡਾਂ ਦੀ ਹਾਲਾਤ ਵੇਖ ਕੇ। ਮੈਂ ਪਿੰਡਾਂ ਦੇ ਸਰਪੰਚਾਂ ਨੂੰ ਫੋਨ ਵੀ ਕੀਤੇ, ਪਿੰਡ ਧੌਲਪੁਰ ਦੇ ਸਰਪੰਚ ਨੂੰ, ਵੀ ਤੁਹਾਡੇ ਪਿੰਡ ਦੇ ਵਿੱਚ ਛੱਪੜ ਦੇ ਕਾਰਨ ਪਾਣੀ ਦੀ ਬਹੁਤ, ਪੀਣ ਵਾਲੇ ਪਾਣੀ ਦੀ ਬਹੁਤ ਹਾਲਤ ਮਾੜੀ ਹੈ, ਛੱਪੜ ਦੇ ਕਾਰਨ ਪਿੰਡ ਦੇ ਵਿੱਚ ਗੰਦਗੀ ਬਹੁਤ ਹੈ, ਲੇਕਿਨ ਕੰਨ ਤੇ ਜੂੰ ਨਹੀਂ ਸਰਕੀ। ਪਤਾ ਨਹੀਂ ਮਨ ਦੇ ਵਿੱਚ ਜ਼ਹਿਰ ਕਿਉਂ ਆ ਵੀ ਜੇ ਸਰਕਾਰ ਬਦਲ ਗਈ ਹੈ, ਮੇਰਾ ਮੰਨਣਾ ਹੈ ਵੀ ਸਰਕਾਰ ਬਦਲ ਗਈ ਹੈ, ਸਰਪੰਚ ਤੇ ਨਗਰ ਦਾ ਹੈ, ਸਰਪੰਚ ਤੇ ਨਗਰ ਨੇ ਬਣਾਇਆ, ਪਿੰਡ ਨੇ ਬਣਾਇਆ, ਸਰਕਾਰ ਕੋਈ ਵੀ ਹੋਵੇ, ਲੇਕਿਨ ਮੇਰਾ ਪਰਸਨਲ ਮੰਨਣਾ ਹੈ ਵੀ ਸਰਪੰਚ ਪਿੰਡ ਦਾ ਸਾਂਝਾ ਹੋਣਾ ਚਾਹੀਦਾ।